ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਚਰਨਜੀਤ ਸਿੰਘ, ਤੁਸੀਂ ਦੇਖ ਰਹੇ ਹੋ Agri Advice ਖੇਤੀ ਬਾਰੇ ਸਲਾਹ। ਇਸ ਵੀਡੀਓ 'ਚ ਝੋਨੇ ਦੇ ਨਿਸਾਰੇ ਸਮੇਂ ਕੋਈ ਸਵਾਲ ਜੋ ਕਿਸਾਨਾਂ ਵੱਲੋਂ ਵਾਰ-ਵਾਰ ਪੁੱਛੇ ਜਾਂਦੇ ਨੇ। ਇਸ ਸਮੇਂ ਕਈ ਚੀਜ਼ਾਂ ਨੂੰ ਲੈ ਕੇ ਆਪਣੇ ਮਨਾਂ 'ਚ ਇੱਕ ਦਚਿੱਤੀ ਬਣੀ ਹੁੰਦੀ ਹੈ। ਸਾਰੇ ਸਵਾਲਾਂ ਦੇ ਜਵਾਬ ਆਪਾਂ ਇਸ ਵੀਡੀਓ 'ਚ ਦੇਵਾਂਗੇ। ਉਸ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਬੈਲ ਦਬਾ ਲਓ ਤਾਂ ਕਿ ਇਸੇ ਤਰ੍ਹਾਂ ਦੀਆਂ ਹੋਰ ਵੀ ਆਉਣ ਵਾਲੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚ ਸਕਣ। ਸੋ ਕਿਸਾਨ ਵੀਰੋ, ਝੋਨੇ ਦੀਆਂ ਕਾਫੀ ਸਾਰੀਆਂ ਵੈਰਾਈਟੀਆਂ ਗੋਭ ਭਰ ਚੁੱਕੀਆਂ ਨੇ ਤੇ ਕੁਝ ਪਛੇਤੀਆਂ ਜਾਂ ਜ਼ਿਆਦਾ ਸਮਾਂ ਲੈਣ ਵਾਲੀਆਂ ਨੂੰ 10 ਤੋਂ 15 ਦਿਨ ਲੱਗਣਗੇ। ਇਸ ਸਮੇਂ ਕਿਸਾਨਾਂ ਨੂੰ ਕੰਪਨੀਆਂ ਜੀ ਭਰ ਕੇ ਫਿਰ ਤੋਂ ਠੱਗਦੀਆਂ। ਹਾਲਾਂਕਿ ਇਹ ਸਰਕਲ ਉਦੋਂ ਤੋਂ ਹੀ ਸਟਾਰਟ ਹੋ ਜਾਂਦਾ ਜਦੋਂ ਆਪਾਂ ਝੋਨੇ ਦੀ ਪਨੀਰੀ ਬੀਜਦੇ ਹਾਂ। ਜਦੋਂ ਇੱਕ ਕੈਮੀਕਲ ਖਰੀਦ ਕੇ ਆਪਾਂ ਪਾ ਲਾਂਗੇ ਤਾਂ ਉਹਦੇ ਤੋਂ ਬਾਅਦ ਕਈ ਹੋਰ ਆਪਾਂ ਨੂੰ ਮਜਬੂਰੀ 'ਚ ਪਾਉਣੇ ਪੈਣਗੇ। ਸੋ ਇਸ ਸਮੇਂ ਜਿਹੜੀਆਂ ਚੀਜ਼ਾਂ 'ਤੇ ਆਪਾਂ ਧਿਆਨ ਦੇਣਾ, ਸਭ ਤੋਂ ਪਹਿਲਾਂ ਪਿਛਲੀ ਦਿਨੀ ਜਿਨ੍ਹਾਂ ਇਲਾਕਿਆਂ 'ਚ ਤੇਜ਼ ਹਵਾ ਚੱਲਣ ਕਾਰਨ ਦਾਣੇ ਦਾਗੀ ਹੋ ਗਏ ਨੇ, ਉਹਨਾਂ ਨੂੰ ਹੁਣ ਕਿਸੇ ਵੀ ਚੀਜ਼ ਨਾਲ ਠੀਕ ਨਹੀਂ ਕੀਤਾ ਜਾ ਸਕਦਾ। ਦੁਕਾਨਾਂ ਵਾਲੇ ਕਈ ਫੰਗੀਸਾਈਡ ਪਵਾਈ ਜਾ ਰਹੇ ਨੇ ਕਿ ਇਹ ਕਰ ਦਿਓ, ਇਹਦੇ ਨਾਲ ਦਾਣਿਆਂ 'ਚ ਮੁੜ ਚਮਕ ਬਣ ਜਾਵੇਗੀ, ਪਰ ਇਹ ਸਹੀ ਨਹੀਂ ਹੈ। ਜਿਹੜੇ ਦਾਣੇ ਦਾਗੀ ਹੋ ਚੁੱਕੇ ਨੇ ਉਹ ਹੋ ਚੁੱਕੇ ਨੇ, ਉਹਨਾਂ ਨੂੰ ਹੁਣ ਠੀਕ ਨਹੀਂ ਕੀਤਾ ਜਾ ਸਕਦਾ। ਜਾਂ ਕਈ ਕਿਸਾਨ ਉਹਨਾਂ ਦਾਗੀ ਦਾਣਿਆਂ ਨੂੰ ਦੇਖ ਕੇ ਸਪਰੇਅ ਕਰਨੀ ਸਟਾਰਟ ਕਰ ਦਿੰਦੇ ਨੇ ਕਿ ਇਹ ਕਿਤੇ ਵੱਧ ਨਾ ਜਾਵੇ, ਹੋਰ ਦਾਣੇ ਦਾਗੀ ਨਾ ਹੋ ਜਾਣ। ਤਾਂ ਕਿਸਾਨ ਵੀਰੋ, ਇਹ ਕੋਈ ਬਿਮਾਰੀ ਨਹੀਂ ਹੈ ਜੋ ਵਧੇਗੀ। ਤੇਜ਼ ਹਵਾ ਚੱਲਣ ਕਾਰਨ ਦਾਣੇ ਇੱਕ ਦੂਸਰੇ ਨਾਲ ਟਕਰਾ ਕੇ ਦਾਗੀ ਹੋ ਗਏ ਨੇ। ਦੂਸਰੇ ਦਾਣੇ ਜਿਹੜੇ ਸਹੀ ਨੇ ਉਹਨਾਂ 'ਤੇ ਇਹਨਾਂ ਦਾਗੀ ਦਾਣਿਆਂ ਦਾ ਕੋਈ ਪ੍ਰਭਾਵ ਨਹੀਂ ਪੈਣਾ, ਐਵੇਂ ਫੰਗੀਸਾਈਡ ਨਾ ਪਾਓ। ਧਿਆਨ ਰੱਖੋ ਕਿ ਝੋਨਾ ਨਿਸਰਨ ਤੋਂ ਬਾਅਦ ਖੇਤ ਨੂੰ ਆਪ ਡਿਸਟਰਬ ਨਾ ਕਰੋ, ਕੋਈ ਸਪਰੇਅ ਵਗੈਰਾ ਕਰਨ ਲਈ ਖੇਤ 'ਚ ਨਾ ਵੜੋ, ਨਹੀਂ ਤਾਂ ਦਾਣੇ ਹੋਰ ਜ਼ਿਆਦਾ ਦਾਗੀ ਹੋਣਗੇ। ਇਸ ਤੋਂ ਬਾਅਦ ਕਈ ਕਿਸਾਨ ਪੁੱਛਦੇ ਨੇ ਕਿ ਹੌਪਰ ਲਈ ਕੀ ਕਰੀਏ, ਕਿ ਹੌਪਰ ਆਉਣ ਤੋਂ ਪਹਿਲਾਂ ਕੋਈ ਸਪਰੇਅ ਕਰ ਦਈਏ ਤਾਂ ਜੋ ਹੌਪਰ ਨਾ ਆਵੇ। ਤਾਂ ਇਹ ਮੇਰਾ ਆਪਣਾ ਮੰਨਣਾ ਹੈ ਕਿ ਜਦ ਤੱਕ ਕੋਈ ਵੀ ਬਿਮਾਰੀ 5 ਤੋਂ 7% ਖੇਤ 'ਚ ਨਾ ਆਵੇ, ਉਨਾ ਚਿਰ ਉਹਦੀ ਰੋਕਥਾਮ ਕਰਨ ਦਾ ਫਾਇਦਾ ਨਹੀਂ ਹੈ। ਜਦ ਕੋਈ ਬਿਮਾਰੀ ਜਾਂ ਕੀਟ ਆਪਣੀ ਫਸਲ 'ਚ ਹੈ ਹੀ ਨਹੀਂ, ਆਪਾਂ ਨੂੰ ਪਤਾ ਹੀ ਨਹੀਂ ਕਿ ਉਹ ਆਉਣਾ ਵੀ ਹੈ ਜਾਂ ਨਹੀਂ, ਤਾਂ ਬਿਨਾਂ ਲੋੜ ਤੋਂ ਪੈਸਾ ਬਰਬਾਦ ਕਿਉਂ ਕਰੀਏ। ਹੁਣ ਕਿਸਾਨ ਸਵਾਲ ਕਰ ਦਿੰਦੇ ਨੇ ਜੀ ਹੌਪਰ ਆ ਗਿਆ ਤਾਂ ਫਿਰ ਕੰਟਰੋਲ ਨਹੀਂ ਹੋਣਾ। ਕੰਟਰੋਲ ਕਿਉਂ ਨਹੀਂ ਹੋਣਾ? ਇਹ ਕਿੱਥੇ ਪ੍ਰੂਫ ਹੋਇਆ ਹੈ ਕਿ ਹੌਪਰ ਆਉਣ ਤੋਂ ਬਾਅਦ ਆਪਾਂ ਇਹਨੂੰ ਕੰਟਰੋਲ ਨਹੀਂ ਕਰ ਸਕਦੇ? ਕੰਟਰੋਲ ਕਰਨਾ ਮੁਸ਼ਕਲ ਉੱਥੇ ਹੋ ਜਾਂਦਾ ਜਿੱਥੇ ਤੁਸੀਂ ਸਿੰਥੈਟਿਕ ਜ਼ਹਿਰਾਂ ਦੀ ਜ਼ਿਆਦਾ ਵਰਤੋਂ ਕੀਤੀ ਹੋਵੇ। ਇਸ ਤੋਂ ਇਲਾਵਾ ਕਈ ਕਿਸਾਨ ਦੋ ਦੋ ਵਾਰ ਪਦਾਨ ਪਾ ਚੁੱਕੇ ਨੇ, ਤਾਂ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਹੌਪਰ ਜ਼ਰੂਰ ਆਵੇਗਾ। ਪਹਿਲੀ ਗੱਲ ਕਿ ਜੇ ਆਪਾਂ ਜ਼ਹਿਰ ਘੱਟ ਪਾਏ ਨੇ, ਪਾਣੀ ਸਹੀ ਤਰੀਕੇ ਨਾਲ ਸੁਕਾ ਸੁਕਾ ਕੇ ਲਾਇਆ, ਤਾਂ ਹੌਪਰ ਤੁਹਾਡੇ ਝੋਨੇ 'ਚ ਨਹੀਂ ਆਵੇਗਾ। ਜੇ ਆ ਜਾਂਦਾ ਤਾਂ ਉਹਦੇ ਲਈ ਆਪਾਂ ਆਪਣੀਆਂ ਮਿੱਤਰ ਫੰਗਸਾਂ ਜਿਵੇਂ ਬਵੇਰੀਆ ਬੇਸੀਆਨਾ, ਇਹਨਾਂ ਦੀ ਵਰਤੋਂ ਕਰਕੇ ਆਸਾਨੀ ਨਾਲ ਕੰਟਰੋਲ ਕਰ ਸਕਦੇ ਹਾਂ। ਇਹਦੀ ਵਰਤੋਂ ਵੀ ਹੌਪਰ ਆਉਣ ਤੋਂ ਪਹਿਲਾਂ ਨਹੀਂ ਕਰਨੀ, ਜਦੋਂ ਹੌਪਰ ਦਾ ਅਟੈਕ ਸ਼ੁਰੂ ਹੁੰਦਾ ਦਿਖਾਈ ਦੇਵੇ ਉਦੋਂ ਤੁਸੀਂ ਇਹ ਪਾ ਸਕਦੇ ਹੋ। ਇਸ ਤੋਂ ਬਾਅਦ ਤੀਸਰੇ ਨੰਬਰ 'ਤੇ ਇਸ ਸਮੇਂ ਕਈ ਕਿਸਾਨ ਨਾਈਟ੍ਰੋਜਨ ਵਾਲੀਆਂ ਖਾਦਾਂ, ਯੂਰੀਆ ਜਾਂ ਸਰ੍ਹੋਂ ਦੀ ਖਲ ਪਾਈ ਜਾਂਦੇ ਨੇ ਕਿ ਝੋਨਾ ਇੱਕ ਸਾਰ ਨਿਸਰੇਗਾ। ਇਹ ਬਹੁਤ ਵੱਡੀ ਗਲਤੀ ਹੋਵੇਗੀ। ਇਸ ਸਮੇਂ ਕਿਸੇ ਵੀ ਰੂਪ 'ਚ ਪਾਈ ਨਾਈਟ੍ਰੋਜਨ ਝੋਨੇ ਨੂੰ ਬਹੁਤ ਜ਼ਿਆਦਾ ਨੁਕਸਾਨ ਕਰੇਗੀ। ਇਸ ਨਾਈਟ੍ਰੋਜਨ ਦੇ ਕਾਰਨ ਫੋਕ ਬਹੁਤ ਵਧੇਗੀ।
ਹੁਣ ਜੋ ਵੀ ਤੁਸੀਂ ਪਹਿਲਾਂ ਪਾ ਚੁੱਕੇ ਹੋ ਠੀਕ ਹੈ, ਨਿਸਾਰੇ ਸਮੇਂ ਕੋਈ ਵੀ ਖਾਸ ਕਰਕੇ ਨਾਈਟ੍ਰੋਜਨ ਵਾਲੀ ਚੀਜ਼ ਪਾਉਣ ਦੀ ਕੋਸ਼ਿਸ਼ ਨਾ ਕਰੋ। ਇਸ ਸਮੇਂ ਪਾਣੀ ਤੇ ਧਿਆਨ ਦਿਓ, ਜ਼ਮੀਨ ਚਿੱਟੀ ਨਾ ਹੋਣ ਦਿਓ। ਗੁਆਂਢੀ ਵੱਲ ਦੇਖ ਕੇ ਉਹ ਆਹ ਸਪਰੇਅ ਕਰ ਰਿਹਾ ਤੇ ਮੈਂ ਵੀ ਕਰ ਦਿਆਂ, ਇਹ ਕੰਮ ਨਾ ਕਰੋ। ਬਿਨਾਂ ਲੋੜ ਤੋਂ ਕਿਸੇ ਵੀ ਕੈਮੀਕਲ ਜਾਂ ਵੈਦਿਕ ਚੀਜ਼ ਦੀ ਵਰਤੋਂ ਨਾ ਕਰੋ। ਝੋਨਾ ਨਿਸਰਦੇ ਸਮੇਂ ਜੇ ਇੱਕ ਦੋ ਮੁੰਜਰਾਂ ਚਿੱਟੀਆਂ ਨਿਕਲਦੀਆਂ ਤਾਂ ਇਹ ਜਿਹੜੀ ਗੋਭ ਦੀ ਸੁੰਡੀ ਆਪਣੇ ਝੋਨੇ 'ਚ 15-20 ਦਿਨ ਪਹਿਲਾਂ ਆਈ ਸੀ ਉਹਨੇ ਟੁੱਕੀਆਂ। ਇਹ ਕੋਈ ਬਿਮਾਰੀ ਨਹੀਂ ਹੈ ਤੇ ਨਾ ਹੀ ਹੁਣ ਇਹਨੂੰ ਠੀਕ ਕੀਤਾ ਜਾ ਸਕਦਾ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਆਪਣੇ ਹੋਰ ਕਿਸਾਨ ਵੀਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਕਿਸਾਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ।